ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਬਖਸ਼ਿਸ਼ ਦੇ ਨਾਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਵਿੱਤਰ ਸ਼ਬਦ ਦੀ ਵਿਚਾਰ ਕਰਨ ਦਾ ਸੁਭਾਗ ਸਾਨੂੰ ਮਿਲਿਆ, ਜੋ ਗੌੜੀ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ ਹੈ। ਇਸ ਪਾਵਨ ਸ਼ਬਦ ਵਿੱਚ ਜੋ ਗੁਰੂ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਵਾਰਨੇ ਜਾਂਦਾ ਹਾਂ। ਜਿਸ ਗੁਰੂ ਦੀ ਮੱਤ ਦੇ ਨਾਲ, ਜਿਸ ਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਆਤਮਿਕ ਸੁੱਖ ਦੀ ਪ੍ਰਾਪਤੀ ਹੋਈ ਹੈ। ਕਿਉਂਕਿ ਸੰਸਾਰੀ ਪਦਾਰਥ ਆਤਮਾ ਦਾ ਸਹਾਰਾ ਨਹੀਂ ਬਣ ਸਕਦੇ। ਆਤਮਾ ਦਾ ਆਸਰਾ ਪਰਮਾਤਮਾ ਦਾ ਨਾਮ, ਬਾਣੀ ਸਿਮਰਨ ਬਣ ਸਕਦਾ ਹੈ। ਸੰਸਾਰੀ ਪਦਾਰਥਾਂ ਦੀ ਬਹੁਤ ਗਿਣਤੀ ਹੋਣ ਦੇ ਬਾਵਜੂਦ ਵੀ ਬੰਦੇ ਦਾ ਮਨ ਪਰਮਾਤਮਾ ਦੀ ਭਜਨ ਤੋਂ ਬਿਨਾਂ, ਬੰਦਗੀ ਤੋਂ ਬਿਨਾਂ ਧੁਖਦਾ ਰਹਿੰਦਾ, ਤਪਦਾ ਰਹਿੰਦਾ ਹੈ। ਸੋ ਗੁਰਦੇਵ ਕਿਰਪਾ ਕਰਦੇ ਨੇ ਕਿ ਇਹ ਸੁੱਖ ਲੈਣ ਵਾਸਤੇ ਗੁਰੂ ਦੀ ਲੋੜ ਹੈ। ਗੁਰੂ ਤੋਂ ਬਿਨਾਂ ਆਤਮਾ ਪਰਮਾਤਮਾ ਦੇ ਨਾਲ ਨਹੀਂ ਜੁੜ ਸਕਦੀ। ਸਾਹਿਬ ਕਿਰਪਾ ਕਰਦੇ ਨੇ। ਗੌੜੀ ਮਹੱਲਾ ਪੰਜਵਾਂ। ਗੁਰ ਕੇ ਚਰਨ ਉੱਪਰ ਮੇਰੇ ਮਾਥੇ, ਤਾਂ ਤੇ ਦੁੱਖ ਮੇਰੇ ਸਗਲੇ ਲਾਥੇ। ਗੁਰੂ ਦੇ ਚਰਨ ਨੇ ਜਿਹੜੇ ਮੇਰੇ ਮੱਥੇ ਉੱਤੇ ਟਿਕ ਗਏ ਹਨ, ਭਾਵ ਮੇਰੀ ਗੁਰੂ ਨੇ ਤਕਦੀਰ ਬਦਲ ਦਿੱਤੀ ਹੈ ਜਦੋਂ ਮੈਂ ਗੁਰੂ ਦੇ ਚਰਨਾਂ ਤੇ ਨਮਸਕਾਰ ਕੀਤੀ ਹੈ। ਹੁਣ ਕਈ ਕਹਿੰਦੇ ਨੇ ਕਿ ਮੱਥਾ ਟੇਕਣ ਨਾਲ ਕੀ ਹੋ ਜਾਏਗਾ, ਇੱਥੋਂ ਘਰੇ ਬੈਠੇ ਹੀ ਮੱਥਾ ਟੇਕ ਦਿਆਂਗੇ, ਗੁਰੂ ਤਾਂ ਸਾਰੇ ਪਾਸੇ ਹੈ। ਪਰ ਜਦੋਂ ਆਪਾਂ ਗੁਰੂ ਦੇ ਚਰਨਾਂ 'ਚ ਜਾਂਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਪਹੁੰਚਦੇ ਹਾਂ, ਤੇ ਆਪਾਂ ਇਹਨਾਂ ਹੱਥਾਂ ਨੂੰ ਜਿਹੜੇ ਪਾਸੇ ਆਪਣੀ ਰੇਖਾ ਹੁੰਦੀ ਆਪਾਂ ਇਹ ਥੱਲੇ ਲਾਉਂਦੇ ਹਾਂ, ਮੱਥਾ ਥੱਲੇ ਲਾਉਂਦੇ ਹਾਂ। ਜਿਵੇਂ ਕਹਿੰਦੇ ਨੇ ਕਿ ਮੋਹਰ ਦੇ ਅੱਖਰ ਪੁੱਠੇ ਹੁੰਦੇ ਹਨ, ਪਰ ਜਦੋਂ ਥੱਲੇ ਲੱਗਦੀ ਆ ਸਿੱਧੇ ਹੋ ਜਾਂਦੇ ਹਨ। ਇਸੇ ਤਰ੍ਹਾਂ ਜਦੋਂ ਆਪਾਂ ਗੁਰੂ ਦੇ ਚਰਨਾਂ 'ਚ ਮੱਥਾ ਟੇਕਦੇ ਹਾਂ ਤਾਂ ਸਾਡੇ ਮਾੜੇ ਭਾਗ ਸਿੱਧੇ ਹੋ ਜਾਂਦੇ ਹਨ। ਗੁਰਦੇਵ ਕਿਰਪਾ ਕਰਦੇ ਨੇ ਕਿ ਇਹ ਵੱਡੇ ਭਾਗਾਂ ਦੇ ਨਾਲ ਮੇਰੇ ਮੱਥੇ ਦੇ ਉੱਤੇ ਗੁਰੂ ਦੇ ਚਰਨ ਟਿਕੇ ਹਨ। ਸਾਹਿਬ ਕਿਰਪਾ ਕਰਦੇ ਨੇ, ਜਦੋਂ ਗੁਰੂ ਦੇ ਸ਼ਰਨ 'ਚ ਚਲਾ ਗਿਆ, ਜਦੋਂ ਗੁਰੂ ਦੇ ਚਰਨਾਂ 'ਚ ਆਪਣਾ ਮੱਥਾ ਲਾ ਦਿੱਤਾ, ਧਰ ਦਿੱਤਾ, ਤਾਂ ਫਿਰ ਗੁਰੂ ਨੇ ਕੀ ਕੀਤਾ? ਆਪਣੇ ਸੇਵਕ ਦੇ ਸਾਰੇ ਦੁੱਖ ਦੂਰ ਕਰ ਦਿੱਤੇ ਹਨ, ਸਰੀਰਕ ਰੋਗ ਠੀਕ ਕਰ ਦਿੱਤੇ ਹਨ। ਪਰਮਾਤਮਾ ਵੱਲੋਂ ਪਈਆਂ ਕਰੋਪੀਆਂ ਦਾ ਉਹਨਾਂ ਦਾ ਹੱਲ ਹੋ ਗਿਆ ਹੈ, ਭਾਵ ਮਾੜੇ ਭਾਗ ਸਿੱਧੇ ਹੋ ਗਏ ਨੇ, ਆਤਮਾ ਸੁੱਖ ਪ੍ਰਾਪਤ ਹੋ ਗਿਆ। ਤਾਂ ਤੇ ਦੁੱਖ ਮੇਰੇ ਸਗਲੇ ਲਾਥੇ। ਉਦੋਂ ਮੇਰੇ ਸਾਰੇ ਦੁੱਖ ਉਤਰ ਗਏ ਜਦੋਂ ਮੈਂ ਗੁਰੂ ਦੀ ਚਰਨ ਵਿੱਚ ਆ ਗਿਆ। ਹੁਣ ਦੇਖੋ, ਅੱਜ ਦੇ ਯੁੱਗ 'ਚ ਬਹੁਤ ਗਿਣਤੀ ਲੋਕ ਦਵਾਈਆਂ ਤੇ ਚੱਲ ਰਹੇ ਨੇ, ਪਰ ਜਿਹੜੀ ਸਰੀਰਕ ਬਿਮਾਰੀ ਹੈ ਉਹ ਵੀ ਰੱਬੀ ਕਰੋਪੀ ਹੈ। ਪਰਮਾਤਮਾ ਹੀ ਲਾਉਂਦਾ ਬਿਮਾਰੀ, ਪਰਮਾਤਮਾ ਹੀ ਤੋੜਦਾ। ਵੱਡੇ ਵੱਡੇ ਕੋਹੜੀ, ਪਿੰਗਲੇ, ਵੱਡੀਆਂ ਅਸਾਧ ਰੋਗ ਬਿਮਾਰੀਆਂ ਗੁਰੂ ਦੇ ਦਰ ਤੇ ਟੁੱਟਦੀਆਂ। ਪਰ ਗੁਰੂ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਕਰਨੀ, ਗੁਰੂ ਦੇ ਚਰਨਾਂ 'ਚ ਜਾ ਕੇ ਆਪਣੀ ਤੰਦਰੁਸਤੀ ਮੰਗਣੀ ਤੇ ਮਰਜ਼ਾਦਾ ਵਿੱਚ ਆ ਕੇ ਦੇਗ ਕਰਾਉਣੀ, ਆਪਣੇ ਸਰੀਰ ਦੀ ਅਰਦਾਸ ਕਰਨੀ, ਇਹ ਉਦੋਂ ਹੀ ਹੁੰਦਾ ਹੈ ਜਦੋਂ ਬੰਦੇ ਤੇ ਗੁਰੂ ਦੀ ਕਿਰਪਾ ਹੁੰਦੀ ਹੈ। ਨਹੀਂ ਬੰਦਾ ਕਦੇ ਆਪਣੇ ਸਰੀਰ ਦੀ ਅਰਦਾਸ ਨਹੀਂ ਕਰਾਉਂਦਾ ਕਿ ਮੇਰੀ ਸਰੀਰ ਨੂੰ ਤੰਦਰੁਸਤੀ ਬਖਸ਼। ਦੁਆ ਤਾਂ ਲੈ ਰਿਹਾ, ਪਰ ਦੁਆ ਜਿਹੜੀ ਪ੍ਰਮਾਤਮਾ ਦੇ ਚਰਨਾਂ 'ਚ ਉਹ ਦੁਆ ਨਹੀਂ ਕਰ ਰਿਹਾ। ਸੋ ਗੁਰੂ ਜੀ ਕਹਿੰਦੇ ਨੇ ਤਾਂ ਤੇ ਦੁੱਖ ਮੇਰੇ ਸਗਲੇ ਲਾਥੇ। ਜਦੋਂ ਮੈਂ ਗੁਰੂ ਦੇ ਚਰਨਾਂ 'ਚ ਚਲਾ ਗਿਆ, ਗੁਰੂ ਦੇ ਚਰਨਾਂ 'ਚ ਨਮਸਕਾਰ ਕੀਤੀ, ਤੇ ਫਿਰ ਗੁਰੂ ਨੇ ਮੇਰੇ ਸਾਰੇ ਦੁੱਖ ਕੱਟ ਦਿੱਤੇ ਹਨ।
ਸਤਿਗੁਰ ਆਪਣੇ ਕੋ ਕੁਰਬਾਨੀ, ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ ਹਾਂ, ਜਿਸ ਗੁਰੂ ਦੀ ਕਿਰਪਾ ਦੇ ਨਾਲ, ਜਿਸ ਗੁਰੂ ਦੀ ਬਖਸ਼ਿਸ਼ ਦੇ ਨਾਲ ਮੇਰੇ ਆਤਮਾ ਪਰਮਾਤਮਾ ਵਾਲੇ ਪਾਸੇ ਤੁਰ ਪਈ ਹੈ। ਪਦਾਰਥਾਂ ਵਾਲੇ ਪਾਸੇ ਤੁਰਿਆ ਜੀਵਨ, ਵਿਕਾਰਾਂ ਵਾਲੇ ਪਾਸੇ ਤੁਰਿਆ ਜੀਵਨ ਜ਼ਿੰਦਗੀ ਮਨੁੱਖਾ ਦੇਹੀ ਨੂੰ ਬਰਬਾਦ ਕਰ ਦਿੰਦਾ ਹੈ। ਪਰ ਜਦੋਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਗੁਰੂ ਬੰਨੀ ਤੁਰਦਾ ਹੈ, ਬੰਦਗੀ ਵਾਲੇ ਪਾਸੇ ਤੁਰਦਾ, ਅੰਮ੍ਰਿਤ ਵਾਲੇ ਪਾਸੇ ਤੁਰਦਾ, ਬਾਣੀ ਵਾਲੇ ਪਾਸੇ ਤੁਰਦਾ, ਤੇ ਫਿਰ ਉਸ ਨੂੰ ਜਦੋਂ ਰੱਬੀ ਆਨੰਦ ਪ੍ਰਾਪਤ ਹੁੰਦਾ, ਰੱਬੀ ਸੁੱਖ ਮਿਲਦਾ, ਫਿਰ ਉਹ ਉਸ ਗੁਰੂ ਤੇ ਕੁਰਬਾਨ ਜਾਂਦਾ ਹੈ। ਨਾਮ ਆਪਾਂ ਜਪਦੇ ਹਾਂ, ਜਦੋਂ ਕਹਿੰਦੇ ਹਾਂ ਵਾਹ ਗੁਰੂ, ਭਾਵ ਆਪਣੇ ਗੁਰੂ ਨੂੰ, ਆਪਣੇ ਰਹਿਬਰ ਨੂੰ ਆਪਣੇ ਮਨ ਦੇ ਵਿੱਚ ਉਸ ਨੂੰ ਯਾਦ ਕਰਕੇ ਉਹਦੀਆਂ ਕੀਤੀਆਂ ਹੋਈਆਂ ਸੇਵਾਵਾਂ, ਉਹਦੀਆਂ ਕੀਤੀਆਂ ਬਰਕਤਾਂ ਮਨੁੱਖਾਂ ਤੇ ਇਸ ਜਗਤ ਜਲੰਦੇ ਨੂੰ ਤਾਰਨ ਵਾਸਤੇ, ਉਹ ਫਿਰ ਬੰਦੇ ਦੇ ਮਨ ਦੇ ਵਿੱਚ ਸਾਰੀਆਂ ਗੱਲਾਂ ਆਉਂਦੀਆਂ ਨੇ। ਜਿਵੇਂ ਗੁਰੂ ਅਮਰਦਾਸ ਮਹਾਰਾਜ ਨੇ ਸਤੀ ਪ੍ਰਥਾ ਖਤਮ ਕੀਤੀ ਤੇ ਔਰਤ ਨੂੰ ਜੀਵਨ ਮਿਲਿਆ ਅੱਗੇ ਜਿਉਣ ਦਾ। ਉਹ ਗੱਲਾਂ ਜਦੋਂ ਪਰਉਪਕਾਰ ਗੁਰੂ ਦੇ ਯਾਦ ਆਉਂਦੇ ਨੇ ਤਾਂ ਫਿਰ ਉਸ ਨੂੰ ਵਾਹ ਵਾਹ ਕਹਿ ਉੱਠਦਾ ਸਿੱਖ। ਇਸੇ ਕਰਕੇ ਗੁਰੂ ਜੀ ਕਹਿੰਦੇ ਨੇ, ਗੁਰੂ ਨੇ ਸਿੱਖ ਦੇ ਉੱਤੇ ਇੰਨੇ ਪਰਉਪਕਾਰ ਕੀਤੇ ਨੇ ਕਿ ਅਸਮਾਨ 'ਚ ਤਾਰੇ ਤਾਂ ਗਿਣ ਸਕਦੇ ਹਾਂ, ਪਰ ਜਿਹੜੀਆਂ ਗੁਰੂ ਨੇ ਸਾਡੇ ਤੇ ਪਰਉਪਕਾਰ ਕੀਤੇ ਨੇ, ਬਖਸ਼ਿਸ਼ਾਂ ਕੀਤੀਆਂ ਮਨੁੱਖ ਤੇ, ਉਹ ਕਦੇ ਗਿਣੀਆਂ ਨਹੀਂ ਜਾ ਸਕਦੀਆਂ, ਜੋ ਗੁਰੂ ਨਾਨਕ ਪਾਤਸ਼ਾਹ ਤੋਂ 10ਵੇਂ ਪਾਤਸ਼ਾਹ ਤੱਕ ਮਨੁੱਖ ਦੀ ਸੰਭਾਲ ਕੀਤੀ ਗਈ ਹੈ। ਆਤਮ ਚੀਨ ਪਰਮ ਰੰਗ ਮਾਨੀ, ਆਤਮਾ ਪਰਮਾਤਮਾ ਦਾ ਆਨੰਦ ਵਿੱਚ ਜੁੜ ਕੇ ਪਰਮ ਆਨੰਦ ਦੀ ਪ੍ਰਾਪਤੀ ਹੋਈ ਤੇ ਅਸਲੀ ਜਿਹੜਾ ਜ਼ਿੰਦਗੀ ਦਾ ਰੰਗ ਸੀ, ਜਿਹੜਾ ਮਨੁੱਖਾ ਦੇਹੀ ਦਾ ਰਸ ਸੀ, ਉਹ ਪ੍ਰਾਪਤ ਹੋਣ ਲੱਗ ਗਿਆ। ਜਿਹੜੇ ਬੰਦੇ ਰੱਬ ਤੋਂ, ਬੰਦਗੀ ਤੋਂ ਟੁੱਟ ਹੁੰਦੇ ਨੇ, ਉਹ ਮਨੁੱਖਾ ਦੇਹੀ ਦਾ ਅਸਲੀ ਆਨੰਦ ਰਸ ਨਹੀਂ ਮਾਣ ਸਕਦੇ। ਬਾਕੀ ਸਾਰੀ ਕਿਰਿਆ ਜਾਨਵਰਾਂ ਵਾਲੀ, ਪੰਛੀਆਂ ਵਾਲੀ ਕਰ ਰਿਹਾ, ਸਭ ਕੁਛ ਚੱਲ ਰਿਹਾ, ਖਾ ਪੀ ਰਿਹਾ, ਕਾਮ ਦੇ ਵਿੱਚ ਬੱਚਿਆਂ ਨੂੰ ਪੈਦਾ ਕਰਨ, ਸਾਰਾ ਕੁਛ ਕਰ ਰਿਹਾ, ਪਰ ਗੁਰੂ ਦੀ ਕਿਰਪਾ ਤੋਂ ਬਿਨਾਂ ਰੱਬੀ ਰੂਹ, ਰੱਬੀ ਰੰਗ ਵਿੱਚ ਜੁੜ ਕੇ ਹੀ ਰੰਗ ਆਨੰਦ ਪ੍ਰਾਪਤ ਹੁੰਦਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਦੇ ਨੇ। ਚਰਨ ਰੇਨ ਗੁਰ ਕੀ ਮੁਖ ਲਾਗੀ, ਗੁਰੂ ਦੀ ਚਰਨ ਧੂੜ ਜਦੋਂ ਮੇਰੇ ਮੁਖ ਨੂੰ ਲਾਗੀ, ਭਾਵ ਕਿ ਸੰਗਤਾਂ ਦੇ ਸੇਵਾ ਕੀਤੀ ਔਰ ਗੁਰੂ ਦੇ ਸ਼ਬਦ ਨਾਲ ਜੁੜੇ, ਚਰਨ ਰੇਣ ਭਾਵ ਕਿ ਨਾਲੇ ਵਾਹਿਗੁਰੂ ਵਾਹਿਗੁਰੂ ਜਪ ਰਿਹਾ, ਨਾਲੇ ਸੰਗਤਾਂ ਦੀ ਸੇਵਾ ਕਰ ਰਿਹਾ, ਨਾਲੇ ਸੰਗਤਾਂ ਦੇ ਜੋੜੇ ਝਾੜ ਰਿਹਾ, ਲੰਗਰ ਵਰਤਾ ਰਿਹਾ, ਮੁਖ ਦੇ ਨਾਲ ਵਾਹਿਗੁਰੂ ਵਾਹਿਗੁਰੂ ਸੇਵਾ ਤੇ ਸਿਮਰਨ ਨਾਲ ਜੁੜ ਕੇ। ਅਹੰ ਬੁੱਧ ਤਿਨ ਸਗਲੀ ਤਿਆਗੀ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਹੁਣ ਅਸਲੀ ਅਕਲ ਦੇਣ ਵਾਲੀ ਮੱਤ ਪ੍ਰਾਪਤ ਹੋ ਗਈ ਹੈ। ਹੁਣ ਹਉਮੈ ਵਾਲੀ ਮੱਤ ਖਤਮ ਹੋ ਗਈ ਹੈ। ਜਿਹੜੀ ਹਉ ਹਉ ਕਰਦਾ ਸੀ, ਹੰਕਾਰੀ, ਹਰ ਕੰਮ ਦੇ ਵਿੱਚ ਹੰਕਾਰ ਕਰਦਾ ਸੀ, ਹੁਣ ਉਹ ਮੱਤ ਤਿਆਗ ਦਿੱਤੀ ਹੈ, ਉਹ ਮੱਤ ਦੂਰ ਹੋ ਗਈ ਹੈ। ਹੁਣ ਗੁਰੂ ਦੀ ਮੱਤ ਧਾਰਨ ਕਰ ਲਈ ਹੈ। ਗੁਰੂ ਨੇ ਸਾਨੂੰ ਚੰਗੀ ਅਕਲ ਦੇ ਕੇ, ਚੰਗੀ ਸੋਝੀ ਦੇ ਕੇ ਸੋਹਣੀ ਅਕਲ ਦਿੱਤੀ ਹੈ। ਸੋਹਣੀ ਮੱਤ ਦੇ ਨਾਲ ਦੁਨੀਆ ਦੇ ਵਿੱਚ ਰਹਿ ਰਹੇ ਹਾਂ। ਗੁਰ ਕਾ ਸ਼ਬਦ ਲੱਗੋ ਮਨ ਮੀਠਾ। ਜਦੋਂ ਗੁਰੂ ਕਿਰਪਾ ਕਰਦਾ ਨਾ, ਉਦੋਂ ਬਾਣੀ ਮਿੱਠੀ ਲੱਗਣ ਲੱਗ ਜਾਂਦੀ ਹੈ। ਉਦੋਂ ਬਾਣੀ ਪੜ੍ਹਨ ਨੂੰ ਜੀ ਕਰਦਾ ਹੈ ਔਰ ਨਾਮ ਜਪਣ ਨੂੰ ਜੀ ਕਰਦਾ ਹੈ। ਸਾਹਿਬ ਕਿਰਪਾ ਕਰਦੇ ਨੇ, ਗੁਰੂ ਨੇ ਕਿਰਪਾ ਕਰਤੀ, ਸ਼ਬਦ ਮਿੱਠਾ ਲੱਗਣ ਲੱਗ ਗਿਆ। ਵਾਹਿਗੁਰੂ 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 ਕਹਿੰਦਾ ਤੇ ਮਨ ਕਰਦਾ ਕਿ ਹੋਰ ਜਪਾਂ। ਔਰ ਸਾਹਿਬ ਕਿਰਪਾ ਕਰਦੇ ਨੇ। ਪਾਰ ਬ੍ਰਹਮ ਤਾਤੇ ਮੋਹਿ ਡੀਠਾ। ਕਹਿਣ ਲੱਗੇ ਜਦੋਂ ਗੁਰੂ ਦਾ ਸ਼ਬਦ ਮਿੱਠਾ ਲੱਗਣ ਲੱਗ ਗਿਆ ਤੇ ਪਰਮਾਤਮਾ ਮੈਨੂੰ ਆਪਣੇ ਹਿਰਦੇ ਚੋਂ ਹੀ ਦਿਸਣ ਲੱਗ ਗਿਆ। ਮੈਂ ਦੇਖਿਆ ਪਰਮਾਤਮਾ ਕਿ ਭਾਵ ਸਾਰੀ ਕਾਇਨਾਤ ਪਰਮਾਤਮਾ ਦਾ ਰੂਪ ਹੈ। ਇਸ ਦੁਨੀਆ ਦੇ ਵਿੱਚੋਂ ਹੀ ਮੈਨੂੰ ਰੱਬ ਦੇ ਦਰਸ਼ਨ ਹੋ ਗਏ। ਸਾਹਿਬ ਕਿਰਪਾ ਕਰਦੇ ਨੇ। ਗੁਰੂ ਸੁਖ ਦਾਤਾ ਗੁਰ ਕਰਤਾਰ, ਜੀ ਪ੍ਰਾਣ ਨਾਨਕ ਗੁਰ ਆਧਾਰ। ਗੁਰ ਸੁਖ ਦਾਤਾ ਗੁਰ ਕਰਤਾਰ, ਭਾਵ ਕਿ ਗੁਰੂ ਹੀ ਪਰਮਾਤਮਾ ਦਾ ਰੂਪ ਹੈ। ਸਾਹਿਬ ਕਿਰਪਾ ਕਰਦੇ ਨੇ ਤੇ ਗੁਰੂ ਤੋਂ ਹੀ ਸੁੱਖ ਪ੍ਰਾਪਤ ਹੁੰਦੇ ਹਨ। ਗੁਰੂ ਰੱਬ ਦਾ ਰੂਪ ਹੈ। ਗੁਰ ਪਰਮੇਸ਼ਰ ਇੱਕੋ ਜਾਨ, ਭਾਵ ਕਿ ਗੁਰੂ ਕਰਤਾਰ ਕਰਕੇ ਮੰਨਿਆ, ਗੁਰੂ ਨੂੰ ਰੱਬ ਕਰਕੇ ਮੰਨਿਆ ਤੇ ਗੁਰੂ ਨੇ ਜ਼ਿੰਦਗੀ ਦਾ ਸਹਾਰਾ ਬਣਿਆ ਤੇ ਪ੍ਰਾਣਾਂ ਦਾ ਆਸਰਾ ਬਣਿਆ। ਸੋ ਗੁਰੂ ਤੇ ਪੂਰਨ ਭਰੋਸਾ ਕੀਤਾ। ਜਿਵੇਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਦਰਬਾਰ ਦੇ ਵਿੱਚ ਭਾਈ ਸੱਤਾ ਬਲਵੰਡਾ ਕੀਰਤਨ ਕਰਦੇ ਹੁੰਦੇ ਸੀ ਔਰ ਸੇਵਾ ਕਰਦੇ, ਕੀਰਤਨ ਕਰਦੇ ਤੇ ਬੜਾ ਰਸ ਭਿੰਨਾ ਕੀਰਤਨ ਕਰਦੇ।
ਔਰ ਉਹਨਾਂ ਦੀ ਭੈਣ ਦਾ ਵਿਆਹ ਦਾ ਸਮਾਂ ਆ ਗਿਆ, ਸ਼ਾਦੀ ਦਾ ਸਮਾਂ। ਉਹਨਾਂ ਨੇ ਗੁਰੂ ਅਰਜਨ ਦੇਵ ਤੋਂ ਵਿਆਹ ਵਾਸਤੇ ਮਾਇਆ ਮੰਗੀ। ਗੁਰੂ ਨੇ ਕਿਹਾ, ਭਾਈ ਜਿੰਨੀ ਮਾਇਆ ਇੱਥੇ ਚੜ੍ਹਾਵਾ ਚੜ੍ਹੇਗਾ ਤੁਸੀਂ ਲੈ ਜਿਓ। ਪਰ ਕੁਦਰਤੀ ਉੱਥੇ ਸੰਗਤ ਘੱਟ ਆਈ ਤੇ ਚੜ੍ਹਾਵਾ ਬਹੁਤ ਘੱਟ ਸੀਗਾ, ਤਾਂ ਉਹ ਦੁਖੀ ਹੋ ਗਏ ਤੇ ਮਨ ਦੇ ਵਿੱਚ ਇਹ ਸੋਚਦੇ ਨੇ ਕਿ ਸਾਡਾ ਕਰਕੇ ਦਾ ਗੁਰੂ ਹੈ, ਜੇ ਅਸੀਂ ਕੀਰਤਨ ਕਰਦੇ ਹਾਂ ਤਾਂ ਹੀ ਇੰਨੀ ਸੰਗਤ ਆਉਂਦੀ ਆ, ਤਾਂ ਹੀ ਇੰਨਾ ਮੱਥਾ ਟੇਕਦਾ, ਤੇ ਸਾਨੂੰ ਪੈਸੇ ਨਹੀਂ ਦਿੱਤੇ ਗਏ, ਥੋੜ੍ਹੇ ਪੈਸੇ ਮਿਲੇ ਨੇ, ਅਸੀਂ ਕੱਲ੍ਹ ਤੋਂ ਆਉਂਦੇ ਹੀ ਨਹੀਂ ਹੈ। ਸੋ ਦੂਸਰੇ ਦਿਨ ਸੰਗਤਾਂ ਉਡੀਕੀ ਗਈਆਂ ਵੀ ਆਸਾ ਦੀ ਵਾਰ ਕੀਰਤਨ ਹੋਏਗਾ, ਪਰ ਆਏ ਨਹੀਂ। ਗੁਰੂ ਨੇ ਸਿੱਖ ਭੇਜੇ, ਸਿੱਖਾਂ ਨੂੰ ਉਹਨਾਂ ਨੇ ਮਾੜੇ ਬੋਲ ਬੋਲੇ ਕਿ ਗੁਰੂ ਨੇ ਸਾਨੂੰ ਪੈਸੇ ਨਹੀਂ ਦਿੱਤੇ, ਸਾਡਾ ਕਰਕੇ ਗੁਰੂ ਹੈ, ਅਸੀਂ ਕੀਰਤਨ ਨਾ ਕਰਾਂਗੇ, ਗੁਰੂ ਨੂੰ ਕਿਹਨੇ ਮੰਨਣਾ, ਇੱਦਾਂ ਬੋਲੇ। ਪਰ ਸੰਗਤਾਂ ਨੇ ਆ ਕੇ ਦੱਸਿਆ ਗੁਰੂ ਅਰਜਨ ਦੇਵ ਮਹਾਰਾਜ ਨੇ ਕੋਈ ਉਹਨਾਂ ਦੀ ਗੱਲ ਤੇ ਬਹੁਤਾ ਗਿਲਾ ਨਾ ਕੀਤਾ, ਸਗੋਂ ਉਹਨਾਂ ਨੂੰ ਲੈਣ ਵਾਸਤੇ ਆਪ ਚਲੇ ਗਏ। ਗੁਰੂ ਅਰਜਨ ਦੇਵ ਉਹਨਾਂ ਦੇ ਘਰੇ ਚਲੇ ਗਏ ਸੱਤੇ ਬਲਵੰਡੇ ਕੋਲੇ। ਅੱਗੋਂ ਸੱਤਾ ਬਲਵੰਡੇ ਨੇ ਗੁਰੂ ਦਾ ਅਦਬ ਨਹੀਂ ਕੀਤਾ, ਗੁਰੂ ਅਰਜਨ ਦੇਵ ਘਰੇ ਗਏ ਨੇ। ਸਗੋਂ ਇਹ ਕਹਿਣ ਲੱਗੇ ਕਿ ਭਾਵ ਕਿ ਗੁਰੂ ਨਾਨਕ ਪਾਤਸ਼ਾਹ ਦੇ ਸਾਡੇ ਵੱਡੇ ਵਡੇਰੇ ਕੀਰਤਨ ਕਰਦੇ ਸੀ, ਬਾਬੇ ਮਰਦਾਨੇ ਵਰਗੇ, ਔਰ ਜੇ ਉਹ ਨਾ ਕਰਦੇ ਤਾਂ ਤੁਹਾਨੂੰ ਕਿਹਨੇ ਮੰਨਣਾ ਸੀ। ਜੋ ਗੁਰੂ ਨਾਨਕ ਦਾ ਨਾਂ ਲੈਤਾ, ਫਿਰ ਗੁਰੂ ਅਰਜਨ ਦੇਵ ਤੋਂ ਜਰਿਆ ਨਹੀਂ ਗਿਆ ਗਾ ਗੁਰੂ ਨਾਨਕ ਦਾ ਅਪਮਾਨ। ਉਹਨਾਂ ਨੇ ਸ਼ਰਾਪ ਦੇ ਦਿੱਤਾ ਸੱਤੇ ਬਲਵੰਡੇ ਨੂੰ ਵੀ ਇਹਨਾਂ ਦੀ ਮੱਤ ਫਿੱਟ ਗਈ ਆ, ਇਹਨਾਂ ਨੂੰ ਕੋਈ ਮੂੰਹ ਨਾ ਲਾਵੇ। ਸੋ ਜਿਹੜਾ ਇਹਨਾਂ ਨੂੰ ਮੂੰਹ ਲਾਏਗਾ ਉਹ ਆਪਣਾ ਮੂੰਹ ਕਾਲਾ ਕਰਾਏਗਾ। ਸੋ ਇਹਨਾਂ ਨੂੰ ਕੋਈ ਵੀ ਸਿੱਖ ਮੂੰਹ ਨਾ ਲਾਵੇ, ਜਿਹੜਾ ਸਿੱਖ ਮੂੰਹ ਲਾਏਗਾ ਉਹਦਾ ਮੂੰਹ ਕਾਲਾ ਹੋਏਗਾ ਲੋਕ ਪਰਲੋਕ 'ਚ। ਸੋ ਇੱਦਾਂ ਜਦੋਂ ਘਰ 'ਚ ਭੁੱਖਮਾਰੀ ਫੈਲ ਗਈ ਕਿ ਸਿੱਖ ਨੇ ਕੀਰਤਨ ਨਾ ਕਰਵਾਇਆ ਤਾਂ ਸਰੀਰ ਵੀ ਫਿੱਟ ਗਿਆ, ਭਾਵ ਕਿ ਜਿਵੇਂ ਕੋਹੜ ਦੀ ਦਿਸ਼ਾ ਹੁੰਦੀ ਹੈ ਇੱਦਾਂ ਖੁਰਕ ਪੈ ਗਈ, ਬਿਮਾਰੀਆਂ ਲੱਗ ਗਈਆਂ, ਜਮਾਂ ਬਰਬਾਦ ਹੋਣ ਦੇ ਕੰਢੇ। ਪਰ ਇੱਕ ਲਾਹੌਰ ਦੇ ਰਹਿਣ ਵਾਲਾ ਭਾਈ ਲੱਧਾ, ਜਿਹਨੂੰ ਪਰਉਪਕਾਰੀ ਕਹਿੰਦੇ ਸੀ, ਭਾਈ ਲੱਧਾ ਪਰਉਪਕਾਰੀ, ਉਹਨੇ ਸੱਤੇ ਬਲਵੰਡੇ ਨੂੰ ਨਾਲ ਲੈ ਕੇ ਅੰਮ੍ਰਿਤਸਰ ਲੈ ਕੇ ਆਇਆ ਕਿ ਗੁਰੂ ਅਰਜਨ ਦੇਵ ਦੇ ਚਰਨਾਂ 'ਚੋਂ ਮੈਂ ਤੁਹਾਨੂੰ ਬਖਸ਼ਾ ਸਕਦਾ। ਪਰ ਉਸਨੇ ਗੁਰੂ ਦੇ ਬਚਨਾਂ ਨੂੰ ਯਾਦ ਕੀਤਾ ਕਿ ਜਿਹੜਾ ਇਹਨਾਂ ਦੀ ਬਾਂਹ ਫੜੂਗਾ ਉਹਦਾ ਮੂੰਹ ਕਾਲਾ ਹੋਏਗਾ। ਪਰ ਲੱਧੇ ਪਰਉਪਕਾਰੀ ਨੇ ਪਹਿਲਾਂ ਹੀ ਆਪਣੇ ਮੂੰਹ ਨੂੰ ਕਾਲਾ ਕਰ ਲਿਆ ਤਾਂ ਕਿ ਗੁਰੂ ਦੇ ਬਚਨ ਵੀ ਹੈ ਜਿਹੜੇ ਉਹ ਪੂਰੇ ਹੋਣ। ਪਰ ਉਹਨਾਂ ਨੂੰ ਲੈ ਕੇ ਅੰਮ੍ਰਿਤਸਰ ਪਹੁੰਚਿਆ ਤੇ ਗੁਰੂ ਸਾਹਿਬ ਨੇ ਜੋ ਪਤਾ ਲੱਗਿਆ ਕਿ ਲੱਧਾ ਪਰਉਪਕਾਰੀ ਆਇਆ, ਮੂੰਹ ਕਾਲਾ ਕਿਉਂ ਕੀਤਾ? ਕਹਿੰਦੇ ਮਹਾਰਾਜ ਤੁਹਾਡੇ ਬਚਨ ਸੀ, ਜਿਹੜਾ ਇਹਨਾਂ ਦੀ ਬਾਂਹ ਫੜੂਗਾ ਮੂੰਹ ਕਾਲਾ ਹੋਏਗਾ, ਸੋ ਇਸ ਕਰਕੇ ਇਹਨਾਂ ਤੋਂ ਭੁੱਲ ਹੋ ਗਈ ਹੈ, ਗਲਤੀ ਹੋ ਗਈ ਆ, ਤੇ ਤੁਸੀਂ ਸੱਤੇ ਬਲਵੰਡੇ ਨੂੰ ਬਖਸ਼ੋ। ਸੋ ਸੱਤੇ ਬਲਵੰਡੇ ਨੂੰ ਲੱਦੇ ਪਰਉਪਕਾਰੀ ਨੇ ਬਖਸ਼ਾਇਆ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਫਿਰ ਮਾਣ ਦਿੱਤਾ। ਸੋ ਇਸ ਕਰਕੇ ਸਿੱਖ ਤੋਂ ਗਲਤੀ ਹੋ ਜਾਂਦੀ ਹੈ। ਖਿੰਨ ਖਿੰਨ ਭੁੱਲਣ ਹਾਰ ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ ਦੇ ਮਹਾਂਵਾਕਾਂ ਅਨੁਸਾਰ ਗੁਰੂ ਬਖਸ਼ਣਹਾਰ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸ਼ਾਂਤੀ ਦੇ ਪੁੰਜ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਆਪਾਂ 30 ਮਈ ਨੂੰ ਮਨਾ ਰਹੇ ਹਾਂ। ਸੋ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਕਿ ਹਰ ਨਗਰ ਦੇ ਵਿੱਚ ਪ੍ਰਚਾਰਕਾਂ ਨੂੰ ਬੁਲਾਇਆ ਕਰੋ, ਕਥਾਵਾਚਕਾਂ ਨੂੰ ਬੁਲਾਇਆ ਕਰੋ, ਤਾਂ ਕਿ ਉਹਨਾਂ ਜੋੜ ਮੇਲਿਆਂ ਦੇ ਸੰਬੰਧ ਵਿੱਚ ਵਿਚਾਰ ਕੀਤੀ ਜਾ ਸਕੇ, ਸੰਗਤਾਂ ਨੂੰ ਦੱਸਿਆ ਜਾ ਸਕੇ ਸ਼ਹੀਦੀ ਕਿਉਂ ਹੋਈ, ਕੀ ਕਾਰਨ ਬਣੇ, ਕੀ ਗੱਲਾਂ ਬਾਤਾਂ ਹੋਈਆਂ। ਸੋ ਵੱਧ ਤੋਂ ਵੱਧ ਪ੍ਰਚਾਰ ਦੀ ਲੋੜ ਆ। ਅੱਜ ਪ੍ਰਚਾਰ ਕਰਕੇ ਵਿਰੋਧੀ ਲੋਕ ਸਾਡੇ ਸਿੱਖਾਂ ਨੂੰ ਹੀ, ਕੋਈ ਈਸਾਈ ਬਣ ਗਿਆ, ਕੋਈ ਡੇਰੇ ਨਾਲ ਜੁੜ ਗਿਆ, ਪਰ ਅਸੀਂ ਪ੍ਰਚਾਰ ਬਹੁਤ ਘੱਟ ਕਰਾ ਰਹੇ ਹਾਂ। ਗੁਰਦੁਆਰੇ ਪ੍ਰਬੰਧਕਾਂ ਦਾ ਵੀ ਬਹੁਤ ਘੱਟ ਧਿਆਨ ਹੈ ਕਿ ਜਦੋਂ ਸ਼ਹੀਦੀ ਦਿਹਾੜੇ ਜਾਂ ਪ੍ਰਕਾਸ਼ ਦਿਹਾੜੇ ਆਉਂਦੇ ਆ, ਦੋ ਦੋ ਦਿਨ, ਤਿੰਨ ਤਿੰਨ ਦਿਨ ਜਾਂ ਭੋਗ ਤੇ ਸਮਾਪਤੀ ਵਾਲੇ ਦਿਨ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਦਾ ਦੀਵਾਨ ਸਜਾਇਆ ਜਾਵੇ ਔਰ ਸੰਗਤਾਂ ਨੂੰ ਗੁਰੂ ਦੀ ਮੱਤ ਨਾਲ ਜੋੜਿਆ ਜਾਵੇ। ਸੋ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ, ਕੇਸ ਰੱਖੋ ਬੱਚਿਆਂ ਦੇ, ਅੰਮ੍ਰਿਤ ਵੇਲੇ ਨਾਲ ਜੁੜੋ, ਬਾਣੀ ਪੜ੍ਹੋ, ਵੱਧ ਤੋਂ ਵੱਧ ਨਾਮ ਜਪੋ, ਆਪਣਾ ਮਨੁੱਖਾ ਜਨਮ ਸਵਾਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।